ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਇੱਧਰ ਲੱਡੂ ਨੂੰ ਮਿਲੋ ਪਹਿਲਾਂ ਸਾਡੇ ਨੂੰ। ਨੂਰੂ ਉਰੇ ਆ ਪੁੱਤ, ਉਰੇ ਇੱਧਰ ਨੂੰ ਆ ਕੇ ਬੁਲਾ, ਉਰੇ ਤਾਂ ਆ। ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਇਹ ਖੜ ਜਾ ਇੱਥੇ ਬੈਠ ਕੇ ਹੁਣ ਬੁਲਾ ਬੁਲਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਪੱਪ ਵੀ ਕਰ ਦੇ ਇੱਕ, ਆਏ ਹਾਏ ਹਾਏ, ਇੱਕ ਹੋ ਕਰ ਦੇ ਪੱਪ। ਤੇਰੇ ਹੈਂਡ ਕਿੱਥੇ? ਹੈਂਡ ਨਾ, ਹੈਂਡ ਕਿੱਥੇ?
ਹੈਂਡ,
ਆਹਾ ਯਾ, ਨੋਜ਼ ਕਿੱਥੇ? ਨੋਜ਼, ਹਾਏ, ਆਈਜ਼ ਕਿੱਥੇ?
ਆਈਜ਼, ਬੈਲੀ ਕਿੱਥੇ? ਬੈਲੀ, ਬੈਲੀ ਕਿੱਥੇ ਮੇਰੇ ਪੁੱਤ ਦੀ ਬੈਲੀ?
ਬੈਲੀ
ਗੁੱਡ। ਫੁੱਟ ਕਿੱਥੇ? ਫੁੱਟ।
ਆ
ਹੈਂਡ,
ਆ ਹੈਂਡ ਆ,
ਟੰਗ, ਟੰਗ, ਹੇਅਰ।
ਅਜੀਬ ਹੀ ਕੱਢਦਾ।
ਫੇਰ ਕਿੱਥੇ? ਆਏ ਹਾਏ ਹਾਏ ਹਾਏ, ਸਾਰਾ ਕੁਝ ਦੱਸਦੀ ਦੇਖ ਲੈ, ਇੰਨੀ ਇੰਟੈਲੀਜੈਂਟ। ਇੱਕ ਵਾਰ ਸਮਝਾ ਦੋ ਉਹਨੂੰ ਬਸ, ਜਦੇ ਗੱਲ ਕੈਚ ਕਰ ਲੈਂਦੀ।
ਉਹੀ ਗੱਲ ਸਕੈਚ ਕਰਦੀ ਆ।
ਐ ਨਾ ਮੱਟੂ ਆ ਸਾਡਾ। ਚੱਲ ਬਸ ਹੁਣ ਹੇਅਰ ਪੱਟਣੇ ਨੂੰ ਨਹੀਂ ਤੈਨੂੰ ਕਿਹਾ, ਹੇਅਰ ਦੱਸਣੇ ਨੂੰ ਕਿਹਾ। ਚੱਲ ਹੁਣ ਜਾ ਭੱਜ। ਲਓ ਜੀ, ਅੱਜ ਬੈਠੇ ਆ ਘਰਾਂ, ਇੱਧਰ ਸਾਡੇ ਪ੍ਰਾਹੁਣਾ ਸਾਹਿਬ ਆਏ ਹੋਏ ਆ, ਹੈਂ, ਮਿਲਾਉਂਦੇ ਆ ਤੁਹਾਨੂੰ। ਜੀਜਾ ਜੀ ਸਾਡੇ, ਪ੍ਰਾਹੁਣਾ ਕਹਿ ਲੋ, ਜੀਜਾ ਕਹਿ ਲੋ, ਇੱਕੇ ਗੱਲ ਹੈ, ਹੱਦ ਹੋ ਗਈ ਤਾਂ। ਚਲੋ ਫਿਰ ਮਿਲੋ ਜੀ ਇੱਧਰ ਫੈਮਿਲੀ ਨੂੰ। ਆ ਬੈਠੀ ਜੀ ਸਾਡੀ ਫੈਮਿਲੀ ਸਾਰੀ ਭਾਈ ਇਕੱਠੀ ਹੋਈ ਹੈ, ਤਾਇਆ ਜੀ ਵੀ ਬੈਠੇ ਅੱਜ। ਇੱਧਰ ਪ੍ਰਾਹੁਣਾ ਸਾਹਿਬ ਨੂੰ ਮਿਲੋ ਪਹਿਲਾਂ।
ਬੁਲਾਓ ਤਾਇਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦੋਹਾਂ ਦੀ ਮਨਜ਼ੂਰ ਕਰ ਲਈ ਅਸੀਂ, ਬੋਲ ਇਕੱਠੇ ਹੀ ਪਏ ਤੁਸੀਂ ਦੋਹੇ।
ਨਾ ਤੁਸੀਂ ਬੋਲਦਾ, ਮੈਂ ਬਾਅਦ ਬੋਲ ਲੈਣਾ।
ਨਹੀਂ ਨਹੀਂ, ਹੋਰ ਜੀ ਜੀ ਠੀਕ ਆ?
ਵਧੀਆ ਵਧੀਆ, ਕਾਇਮ।
ਕਿੱਦਾਂ ਚੱਲਦਾ ਜੀ ਕੰਮ ਕਾਰ?
ਵਧੀਆ, ਮੌਜਾਂ।
ਹਾਂ, ਚਲੋ ਮੌਜਾਂ ਹੀ ਚਾਹੀਦੀਆਂ। ਹੁਣ ਲਿਆਂਦੀ ਕੋਈ ਮੱਝ ਮੁੱਝ ਜੀ ਫਿਰ?
ਲਿਆਏ ਤੇ ਤਿੰਨ, ਦੋ ਵੇਚੇ ਕੱਲ੍ਹ, ਇੱਕ ਹੈਗੀ ਹਲੇ।
ਅੱਛਾ, ਦੋ ਵੇਚਤੀਆਂ।
ਹੂੰ
ਹੁਣ ਜੀ ਕਿੱਦਾਂ ਰੇਟ ਰੂਟ ਹੁਣ ਆਇਆ ਕੁਛ ਡਾਊਨ ਮਾੜਾ ਮੋਟਾ?
ਘਟ ਗਿਆ ਰੇਟ।
ਅੱਛਾ ਜੀ, ਹੁਣ
ਪੱਖਾ ਤਾਂ ਲਾ ਦੋ।
ਦਸ ਪੰਦਰਾਂ ਹਜ਼ਾਰ ਰੁਪਏ ਮੁੜੇ ਪਿੱਛੇ,
ਆ ਪੱਖਾ ਲਾਈ।
ਦਸ ਪੰਦਰਾਂ ਹਜ਼ਾਰ ਹੈ ਜੀ। ਕਿੰਨੀ ਕਿੰਨੀ ਕੁ ਡਾਊਨ ਆ ਗਈ ਜੀ ਮੈਂ ਇਹ ਜੀ ਹੁਣ?
ਦਸ ਪੰਦਰਾਂ ਹਜ਼ਾਰ ਮੁੜੇ ਪਿੱਛੇ ਕੱਲ੍ਹ ਦੀ ਮੰਡੀ।
ਅੱਛਾ ਜੀ, ਫੇਰ ਤਾਂ ਮੈਂ ਕਹਿੰਦਾ ਹੁਣ ਡੰਗਰ ਲੈ ਕੇ ਫਾਇਦਾ ਜੇ ਕਿਸੇ ਨੇ ਲੈਣਾ ਹਨਾ ਜੀ।
ਹੋਰ ਹੋਰ ਹਲੇ ਵੀ ਆ ਦਸ ਦਿਨ ਤੱਕ, ਵੀਹ ਤਰੀਕ ਦੇ ਬਾਅਦ ਤੇ ਲੋਕਾਂ ਨੂੰ ਸਾਰਿਆਂ ਨੇ ਕੰਮ ਹੀ ਲੱਗ ਜਾਣਾ।
ਅੱਛਾ, ਹਾਂ ਇਹ ਤਾਂ
ਕੋਈ ਤੂੜੀ ਵਾਲਾ, ਕੋਈ ਕਣਕ ਵਾਲਾ, ਕੋਈ ਕਾਸੇ ਵਾਲਾ।
ਹਾਂ ਹਾਂ ਹਾਂ
ਸਾਡੇ ਡੰਗਰ ਥੋੜ੍ਹਾ ਡਾਊਨ ਆਣੇ ਪਿੱਛੇ।
ਬਿਲਕੁਲ ਬਿਲਕੁਲ, ਹਾਂ ਇਹ ਤਾਂ ਹੈ। ਚਲੋ ਦੇਖਦੇ ਹਾਂ ਜੀ ਫਿਰ ਹੁਣ ਬਣਦੀ ਆ ਸਾਡੀ ਵੀ ਸਲਾਹ ਇੱਕ ਦੋ ਡੰਗਰ ਲਿਆਉਣ ਦੀ, ਫਿਰ ਤਾਂ ਹਜੇ ਰੁਕੇ ਜਾਈਏ ਮਤਲਬ ਹਨਾ।
ਵੀਹ ਤਰੀਕ ਤੱਕ ਰੋਕ, ਵੀਹ ਤੋਂ ਬਾਅਦ ਛੇ।
ਅੱਜ ਹੋ ਗਈ ਤਰੀਕ ਛੇ, ਵੀਹ ਵਾਲੀ ਮੰਡੀ ਨੂੰ ਲਿਆਵੇ ਹਨਾ ਜੀ, ਜਾਂ ਫਿਰ ਸ- ਖੰਨੇ ਸੋਲਾਂ ਨੂੰ ਹੁੰਦੀ,
ਅੱਠ ਅੱਠ ਅਠਾਈ।
ਅੱਠ ਨੂੰ ਹੁੰਦੀ ਖੰਨੇ, ਹਾਂ ਅਠਾਈ ਨੂੰ ਆਹ, ਜਾਂ ਤਾਂ ਫਿਰ ਵੀਹ ਨੂੰ ਲਿਆਉਂਗੇ ਕਰਾਲੀ ਤੇ। ਵੈਸੇ ਖੰਨੇ ਡੰਗਰ ਮੈਂ ਕਹਿੰਦਾ ਭਾਰਾ ਹੁੰਦਾ ਜੀ ਜ਼ਿਆਦਾ।
ਵੀ ਦੋ ਸੌ ਠੀਕ ਹੈ ਜੀ ਡੰਗਰ ਤਾਂ।
ਹਾਂ ਜੀ, ਹੂੰ, ਡੰਗਰ ਬਹੁਤ ਮਹਿੰਗੇ ਹੋ ਗਏ।
ਡੰਗਰੇ ਬਹੁਤ ਮਹਿੰਗੇ ਹੋ ਗਏ ਹੁਣ ਤਾਂ। ਆਹ ਤਾਂ ਲੈਣੇ ਜੋਗੇ ਨਹੀਂ, ਇੰਨਾ ਉਹ ਆ ਗਈ ਮਹਿੰਗਾਈ।
ਹਾਂ ਬਿਲਕੁਲ ਬਿਲਕੁਲ,
ਚੱਲੀ ਜਾਣਾ ਏਦਾਂ ਹੀ ਤਾਂ, ਮਹਿੰਗਾ ਸਸਤਾ ਇਹ ਥੋੜਾ ਮੁੱਕਣਾ,
ਉਹ ਤਾਂ ਭਲਾ ਹੈਗਾ ਹੀ ਹੈ ਜੀ।
ਇਹ ਤਾਂ ਚੱਲੀ ਜਾਣਾ।
ਤੇ ਮਿਲੋ ਜੀ ਸਾਡੀ ਫੈਮਿਲੀ ਨੂੰ ਫਿਰ ਅੱਗੇ।
ਦੇਣਾ ਹੀ ਪੈਣਾ।
ਉਧਰ ਬੈਠੀ ਹੈ ਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਲਾਂਬਾ ਸੁਣ ਲਓ।
ਹਾਂਜੀ।
ਤਾਇਆ ਜੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਦਿੱਤੀ ਵੀ ਨੂੰ ਉਹ ਤੂੰਬੀ, ਅੰਨੇ ਕਿੰਨੇ ਕੁ ਬਿਜ਼ੀ ਆ ਤੁਸੀਂ ਵੀ, ਤੁਹਾਤੇ ਪੰਜ ਮਿੰਟ ਕੱਢ ਕੇ ਇੱਕ ਤਾਰ ਨਹੀਂ ਪੈਂਦੀ।
ਓਹੋ ਓ ਯਾਰ ਮੈਂ ਭੁੱਲ ਗਿਆ।
ਜਿਸ ਬੰਦੇ ਨੂੰ ਜਿਸ ਇੰਸਟਰੂਮੈਂਟ ਨਾਲ ਪਿਆਰ ਆ, ਉਹਨੇ ਉਸ ਚੀਜ਼ ਦੇ ਮਗਰ ਪੈਣਾ। ਹੁਣ ਮੈਨੂੰ ਬਹੁਤ ਫੀਲ ਹੁੰਦੀ, ਮੇਰੇ ਤੇ ਪੈਨ ਮੇਰੇ ਤੇ ਮੈਂ ਪਾ ਨਹੀਂ ਸਕਦੀ, ਮੇਰੇ ਤੇ ਤਾਰ ਟੁੱਟ ਜਾਂਦੀ ਆ।
ਅੱਛਾ।
ਲਿਆ ਮੈਂ ਪਾ ਦੇਣਾ, ਲਿਆਓ ਕਿਸੇ ਤਾਰ।
ਮੈਂ ਚੀਜ਼ਾਂ ਨਾਲ ਜੁੜੀ ਹੋਈ ਆ।
ਫਿਰ ਤੇਰੀ ਬਣੀ।
ਲੈ ਬੈਠ, ਤੇਰੇ ਸਾਹਮਣੇ ਤੂੰ ਵੀ ਬਚੂ ਐ ਤੋਤੇ ਵਾਂਗੂ।
ਜੀਜਾ ਕਹਿੰਦਾ, ਤਾਇਆ ਕਹਿੰਦਾ ਤੂੰ।
ਨਹੀਂ ਤਾਇਆ ਜੀ,
ਉਹ ਗੱਲ ਪਤਾ ਹੀ ਨਹੀਂ ਕਿਆ ਏ, ਉਹ ਤਾਰ ਹੈਗੀ ਜਮਾਂ ਹੀ ਬਾਲ ਵਰਗੀ, ਜੇ ਉਹਨੂੰ ਮਾੜਾ ਜਿਹਾ ਬਲ ਪੈ ਗਿਆ ਨਾ, ਉਹਨੇ ਉੱਥੇ ਹੀ ਟੁੱਟ ਜਾਣਾ।
ਉਹ ਸਾਡਾ ਸਰਪੰਚ ਕੋ ਹੁੰਦੀ ਸੀ ਲੈ ਤੂੰ ਵੀ ਨਾ ਹੋਰ ਲਿਆ ਹੁਣ ਪਤਾ ਨਹੀਂ ਤੂੰ ਵੀ ਤਾਰ ਨਾ ਪਾਉ ਸਾਡੇ।
ਅੱਛਾ ਜੀ, ਪੰਮੀ ਬਾਈ ਕੋਲ ਲੈ ਉਹ ਨਾ, ਉਹ ਵੀ ਸ਼ੌਕੀਨ ਦਾ ਜੀ ਤੁੰਬੀ ਦਾ।
ਉਹ ਤਾਂ ਬਹੁਤ ਵਜਾਉਂਦਾ ਹੁੰਦਾ ਤਾ, ਉਹਦਾ ਐਂ ਕੰਨ ਕੁੰਨ ਕਰਿਆ ਕਰਦਾ ਹੁੰਦਾ।
ਲੈ
ਬਾਜੀ ਉਹ ਗੱਲ ਕੁਛ ਵੀ ਨਹੀਂ, ਦਸ ਰੁਪਏ ਦੀ ਤਾਰ ਹੁੰਦੀ ਸਾਰੀ ਗੱਲ ਕੁਛ ਵੀ ਨਹੀਂ ਹੈਗੀ।
ਆਹੋ ਗੱਲ ਤਾਂ ਕੁਝ ਵੀ ਨਹੀਂ ਪਰ
ਦਸ ਦਿਨ ਹੋ ਗਏ ਮੈਨੂੰ ਘੁੰਮਦੇ ਨੂੰ, ਪਾਉਂਦੇ ਹੀ ਨਹੀਂ।
ਮੈਨੂੰ ਤਾਇਆ ਜੀ ਪਤਾ, ਮੈਨੂੰ ਪਤਾ, ਮੈਂ ਵੀ ਦੇਖਦੀ ਆ, ਚੁੱਪ ਕਰਕੇ ਲੱਗੀ ਵੀ ਮੈਂ ਵੀ
ਲੈ ਤਾਂ ਅੱਜ ਤੇ
ਉਹ ਚੱਲ ਤੂੰ ਏਦਾਂ ਕਰਦਾ, ਏਦਾਂ ਕਰਨਾ, ਤਾਰ ਮੈਂ ਤੂੰਬੀ ਦੇ ਦੇ ਮੈਨੂੰ, ਮੈਂ
ਦੇਖ।
ਹਾਂ ਚਾਰ ਕੁ ਦਿਨਾਂ ਬਾਅਦ।
ਤਾਰ ਪਾ ਕੇ ਤੈਨੂੰ ਦੇ ਦੂੰ ਸਵੇਰੇ। ਹਫ਼ਤਾ ਮੈਂ ਚਲਾ ਲੂੰਗਾ, ਉਹ ਸਿੱਖ ਲੂੰਗਾ ਨਾਲੇ। ਉਹ ਦੂਆ ਤੇਰੀ ਉਂਗਲੀ ਵੀ ਚੜਾਉਣੇ ਵਾਲਾ ਜਿਹੜਾ ਹੁੰਦਾ ਛੱਲਾ ਜਿਹਾ ਹੈਗਾ ਵੀ
ਨਾ ਨਾ
ਤਾਇਆ ਤਾਇਆ ਨੇ
ਮਿਜਰਾਫ ਕਹਿੰਦੇ ਉਹਨੂੰ, ਮਿਜਰਾਫ।
ਤਾਇਆ ਤਾਇਆ ਤਾਂ ਉਂਗਲੀ ਨਾਲੇ ਵਜਾਉਂਦਾ ਏਦਾਂ
ਨਹੀਂ, ਉਹਨਾਂ ਉਹਨਾਂ ਆਵਾਜ਼ ਬਹੁਤ ਵਧੀਆ ਬਣਦੀ ਉਹਨਾਂ ਨਾਲ।
ਹਾਂ, ਨੌ ਰੱਖ ਲੈਂਦੇ ਆ ਨਾ ਜੀ, ਨੌ
ਹੀ, ਏਦਾਂ ਹੀ ਵਜਾਉਂਦਾ ਹੈ।
ਉਹ ਛੱਲੇ ਕਹਿੰਦੇ ਵੱਜਦੀ।
ਹਾਂ। ਪਹਿਲਾਂ ਇੱਧਰ ਮਿਲੋ ਜੀ ਫੈਮਿਲੀ ਨੂੰ, ਫੇਰ ਕਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਭਾਣਜੀ ਵੀ ਆਈ ਭਾਈ, ਇਹਦੀ ਸਤਿ ਸ੍ਰੀ ਅਕਾਲ ਸੁਣਨੇ ਵਾਲੀ ਹੁੰਦੀ ਹੈ ਵੈਸੇ। ਹਾਂਜੀ, ਸ਼ੁਰੂ ਹੋ ਜਾਓ ਜੀ।
ਉੱਚੀ ਦੇ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ
ਇਨਕਲਾਬ ਜਿੰਦਾਬਾਦ।
ਹਾਂ
ਔਲੀ ਫੀਲਿੰਗ ਆਉਂਦੀ ਆ ਜਿਵੇਂ ਭਾਸ਼ਣ ਲੱਗੀ ਵੀ ਹੁੰਦੀ ਦੇਣ।
ਉਹ ਪਤਾ ਉ- ਉਮਰੀ ਦੇ ਨੀ- ਉਮੀਦ ਗੱਲ ਚ ਫਸ ਜਾਂਦਾ ਉਮੀਦ।
ਮੁਰੀਦ ਆ ਅਸੀਂ ਤੁਹਾਡੇ, ਮੁਰੀਦ ਆ।
ਉਹ ਉਮੀ- ਉਮੀਦ ਹੈ ਨਾ ਗੱਲ ਚ ਫਸ ਜਾਂਦਾ ਹੈ ਉਮਰੀਦ।
ਹਾਂ, ਬਸ ਆਹੀ ਚੱਕਰ ਆ।
ਨਹੀਂ ਦੀਦੀ, ਇੱਕ ਬੋਲਦੀ ਹੈ ਜਿਵੇਂ ਭਾਸ਼ਣ ਦਿੰਦੇ ਨੇ, ਇਨਕਲਾਬ ਜਿੰਦਾਬਾਦ।
ਨਹੀਂ, ਕੁਛ ਵੀ ਹੈ, ਚਾਹੇ ਬੋਲਦੀ ਹੈ ਨਿਆਣੇ, ਫਿਰ ਵੀ ਬੋਲਦੀ ਠੀਕ ਹੈ।
ਜਿੰਦਾਬਾਦ, ਜਿੰਦਾਬਾਦ।
ਸਾਨੂੰ
ਮੈਂ ਇੱਕ
ਹਾਂ ਨਹੀਂ ਤਾਂ
ਤਾਂ ਇੰਨਾ ਵੀ ਨਹੀਂ ਬੋਲਣਾ ਆਉਂਦਾ।
ਇੱਕ ਉਹਨੇ ਨਵਾਂ ਸਿੱਖ ਗਈ, ਜਿੱਥੇ ਵੀ ਜਾਣਾ ਬਖਸ਼ ਉਹਦਾ ਏਦਾਂ ਕਰਕੇ ਕਿੱਦਾਂ ਫਿਰ।
ਐਡਾ ਦੇਖਿਆ ਸਾਰੇ, ਐਡਾ ਕਿੱਦਾਂ ਹਾਲ ਕਿੱਦਾਂ।
ਇੱਧਰ ਅੱਛਾ।
ਤੂੰ ਹੀ ਨਹੀਂ ਮਿਲਦੀ ਜਾ ਕੇ ਆ।
ਹਾਂ
ਤੂੰ ਆਪਣੀ ਭੈਣ ਨੂੰ ਮਿਲ ਲਾ।
ਨੂਰਾ ਜਾ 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 ਕਿੱਦਾਂ
ਹਾਂ,
ਤੁਸੀਂ ਵੀ ਬੁਲਾ ਲਓ, ਸਤਿ ਸ੍ਰੀ ਅਕਾਲ।
ਹਾਲ?
ਉਹ ਵੀ ਏਦਾਂ ਹੀ ਮਿਲਦੀ ਆਇਆ ਕਰੀ ਜਾਂਦੀ ਹੱਥ ਨੂੰ ਪਿੱਛੇ ਆਏ।
ਆਹੋ ਨੂਰ ਮਿਲੀ, ਆਜਾ ਮਿਲੀਏ, ਆਜਾ
ਉਹ
ਨੂਰਾ ਤੇ ਮਿਲੀ ਮਿਲੀ
ਮਿਲੀਏ, ਮਿਲੀਏ
ਮਿਲ ਲੈ ਪੁੱਤ, ਰੂਹੀ ਨੂੰ ਮਿਲ।
ਤਾਂ ਮੈਂ ਨਾ ਮਿਲੂੰਗੀ। ਮਿਲ ਲਾ, ਅਰੇ ਮਿਲ ਲਾ, ਆ ਮਿਲ ਲਾ।
ਮਿਲ ਮਿਲ।
ਤੁਸੀਂ ਵੀ ਬੁਲਾ ਦਿਓ।
ਮੰਮੀ ਰਹਿ ਗਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ
ਹੋਰ ਮਾਤਾ ਜੀ ਠੀਕ ਆ?
ਮਾਤਾ ਜੀ,
ਪਤਾ ਕਿਆ ਹੋਇਆ, ਮੈਂ ਤੁਹਾਨੂੰ ਗੱਲ ਦੱਸਦੀ ਆ।
ਮਾਤਾ ਦੇ ਹੁਣ
ਭਾਜੀ ਵੀਡੀਓ ਸ਼ੁਰੂ ਕਰੀ ਵੀ ਤੁਹਾਡੇ ਨਾਲ ਰਵਿੰਦਰ ਲੱਗਿਆ ਹੋਇਆ ਹਨਾ, ਠੀਕ ਆ, ਲੱਗੀ ਹੋਈ ਸੌਰੀ। ਪਤਾ ਕੀ ਹੋਇਆ, ਹਾਏ ਗਰਮੀ ਬਹੁਤ, ਪੱਖਾ ਲਾ ਲਓ, ਹਾਏ ਗਰਮੀ ਬਹੁਤ, ਪੱਖਾ ਲਾ ਲਓ। ਅਰੇ ਦੋ ਨੰਬਰ ਪਰ ਮੈਂ ਲਾਇਆ ਵਾ ਵੀ ਤਾਂ ਮੰਮੀ ਮੈਂ ਕਹਿੰਦੀ ਤਾਂ ਦੋ ਪਰ ਚੱਲਦਾ ਜਮਾ ਹੀ ਨੁੱਚੜੇ ਕਰਨਾ
ਹਾਂ
ਮੈਂ ਬੰਦੇ ਕਰ ਦਿੱਤਾ।
ਨੁੱਚੜੇ। ਹਾਂ, ਭਾਜੀ ਨੇ ਜਮਾ ਹੀ ਬੰਦ ਕਰਤਾ।
ਨਹੀਂ, ਗਰਮੀ ਤਾਂ ਆਏ ਪੰਗਾ ਲਿਆ ਕਰਨਾ।
ਹਾਂ,
ਉਧਰ ਤੁਸੀਂ ਮੂਵੀ ਬਣਾਣੀ, ਪੱਖੇ ਬੰਦ,
ਹੋਰ ਕੀ
ਉਹ ਗੱਲ ਪਤਾ ਜੀ ਕਿਆ ਹੈ, ਜੇ ਜੇ ਪੱਖਾ ਚਲਾ ਲਈਏ ਨਾ ਫਿਰ ਵਿੱਚ
ਇਹ ਤਾਂ ਔਖਾ ਹੋ ਜਾਣਾ ਕੰਮ।
ਇਹ ਮੇਰਾ
ਨਹੀਂ, ਆਵਾਜ਼ ਤਾਂ ਆਉਂਦੀ, ਫਿਰ ਜਿਹੜੇ ਹੁਣ ਚਿਹਰੇ ਹੋਣੇ ਆ ਉਹਦਾ ਫਿਰ ਏਦਾਂ ਹੋਇਆ ਕਰਨੀ, ਏਦਾਂ
ਸੂ ਆਏ ਆਵਾਜ਼। ਹਾਂ,
ਆਏ ਆਏ
ਐ ਐ ਏਦਾਂ।
ਉਦਣ ਜਿਹੜਾ ਆਪਾਂ ਮੱਖਣਗੜ੍ਹ ਜਦ ਆਪਾਂ ਪਹਿਲਾਂ ਪੱਖਾ ਬੰਦ ਕਰਨਾ ਭੁੱਲ ਗਏ, ਉਹ ਐਦਾਂ ਹੀ ਸੀਨ ਲੈ ਲਿਆ ਤਾਂ ਮੈਂ ਉਹ ਸੀਨ ਡਿਲੀਟ ਹੀ ਕਰਨਾ ਪੈ ਗਿਆ, ਗੱਲੇ ਨਾ ਬਣੇ,
ਅੱਛਾ,
ਆਵਾਜ਼ ਨਹੀਂ ਨਾ ਆਉਂਦੀ।
ਆਵਾਜ਼ ਹੀ ਨਹੀਂ ਆਈ, ਆਵਾਜ਼ ਹੀ ਸੂ ਸੂ ਹੋਈ ਗਈ, ਤਾਂ ਕਰਕੇ ਨਾ ਫਿਰ ਪੱਖਾ ਬੰਦ ਕਰਨੀ।
ਆ ਦੇ ਕਿੱਥੇ ਪਈ ਆ, ਆ ਦੇ।
ਓਏ ਛਲੇਡੇ ਜੇ
ਆਵਾਜ਼ ਆਈ ਜਾਂਦੀ
ਉਹਨੇ ਵੀ ਆਣਾ ਪਰਸੋਂ ਨੂੰ।
ਖੜਾ ਹੋ।
ਕੀ ਨਹੀਂ ਆਉਣਾ ਜੀ?
ਮੱਖਣ ਗੜੀਆਂ ਨੇ, ਬਿਮਾਰ ਹੈ ਵਿਚਾਰੇ ਸਾਰੇ ਹੀ, ਟਾਈਫਾਇਡ ਹੋ ਗਿਆ ਬਹੁਤ ਜ਼ਿਆਦੇ।
ਉਹਨਾਂ ਨੂੰ ਸਾਰਿਆਂ ਨੂੰ ਟਾਈਫਾਇਡ ਹੋਇਆ ਬਾਈ,
ਲੈ
ਅੱਛਾ,
ਉਹ ਸਾਰੇ ਉਹ ਪਏ ਆ ਇੱਕ ਦਮਨ ਨੂੰ ਛੱਡ ਕੇ।
ਕਮਾਲ ਹੋ ਗਈ ਦੱਸ।
ਦੱਸ, ਹੱਦ ਹੋ ਗਈ ਬਈ।
ਫੇਰ ਇੱਥੇ ਕਾਠਗੜ੍ਹ ਬੰਨਦਾ ਨਾ, ਜੀਵਨ ਬੰਨਦਾ,
ਹੂੰ
ਜੀਵਨ ਜੀਵਨ
ਉਹ ਟਾਈਫਾਇਡ ਬੰਨਦਾ ਈ।
ਹਾਂ, ਕਾਠਗੜ੍ਹ ਮੈਂ ਵੀ ਸੁਣਿਆ।
ਮੈਂ ਖੁਦ
ਆ ਦੇਖੀ ਇੱਧਰ।
ਆਪਣੀ ਨਾ ਇੱਕ ਵੀਡੀਓ ਦੇਖਦੇ ਆਪਣੇ ਇੱਥੇ ਹਵੇਲੀ ਤੇ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਭਾਈ ਇਦਾਂ।
ਹਾਂ
ਬਾਕੀ ਚਲੋ ਜਿਹਦਾ ਹੁਣ ਮੰਨਣਾ ਏ ਹਨਾ, ਕਈ ਮੰਨਦੇ ਇਹ ਚੀਜ਼ਾਂ, ਕਈ ਨਹੀਂ ਮੰਨਦੇ।
ਨਹੀਂ, ਉਹ ਬੰਨਦਾ ਏ, ਆਰਾਮ ਆ ਜਾਂਦਾ ਉਹ ਤੇ।
ਚਲੋ ਬਾਕੀ ਇਹ ਆਪਣੀ ਆਪਣੀ ਉਹ ਹੁੰਦੀ ਆ।
ਉਹ ਪੁੱਤ ਖੜਾ ਹੋ ਜਾ,
ਓ ਲੱਡੂ, ਹਾਂ ਕਿਆ ਕਰਦਾ ਤੂੰ?
ਖੜਾ ਹੋ ਪੁੱਤ। ਜੱਦੇ ਮਾਮ ਨਹੀਂ ਕਰੀ।
ਬਾ ਹੁਣ ਜੱਦੇ ਇਹਦੇ ਪੈਰ ਭਾਈ ਤੁਰਨ ਲੱਗੀ ਆ ਨਾ ਇਹ, ਜੱਦੀ ਦਾ ਰਾਖੀ ਰਾਖੀ ਸਾਡੀ ਤਿੱਗਣੀ ਹੋ ਗਈ ਜਦ।
ਇਹ ਤਾਂ ਸਾਨੂੰ ਰਾਹ ਹੀ ਨਹੀਂ ਦਿੰਦੀ ਹੋਣਾ। ਸਾਨੂੰ ਐ ਲੱਗਦਾ ਵੀ ਇਹ ਸਾਡਾ ਨਾ ਪੈਰ ਤਿਲਕ ਕੇ ਅਸੀਂ ਨਾ ਉੱਠ ਫੁੱਟ ਕੇ ਗਿਰ ਜੀ। ਇਹ ਤਾਂ ਸਾਨੂੰ ਰਾਹ ਹੀ
ਭਾਜੀ
ਇਹ ਥੱਲੇ
ਨਹੀਂ ਦਿੰਦੀ ਹੁਣ।
ਪਤਾ ਕਿਆ, ਭੱਜੂਗੀ, ਗਿਰ ਗਈ, ਰੋਊਗੀ, ਫੇਰ ਭੱਜ ਲੂਗੀ।
ਹੋਰ
ਨਹੀਂ, ਥੱਲੇ ਕੱਢਦੀ ਹੁਣ ਇਹ।
ਉਦਾਂ ਹੀ ਬਸ ਖੇਲਣ ਲੱਗੀ।
ਇਹਨੂੰ ਫਰਸ਼ ਠੰਡਾ ਲੱਗਦਾ।
ਠੰਡਾ ਫਰਸ਼ ਲੱਗਦਾ ਤਾਂ ਖੇਡਦੀ ਐ ਹੇਠਾਂ।
ਮਟੂ ਜਿਹਾ ਬੜਾ ਤੇਜ਼ ਆ ਇਹ।
ਆ ਇੱਧਰ ਵੀ ਦੇਖ ਲੋ।
ਹੁਣ ਮੌਸਮ ਵੀ ਚੇਂਜ ਹੋ।
ਇੱਧਰ ਭਾਈ ਸਾਡੇ ਬੈਠੇ ਆ ਜੀ ਫਾਦਰ ਸਾਹਿਬ। ਮਿਲੋ ਜੀ ਇੱਧਰ ਪਾਪਾ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ ਨੇ ਭਾਈ ਮੰਜੇ ਥੱਲੇ ਲਾਈਆਂ ਹੋਈਆਂ ਜੀ ਇੱਟਾਂ।
ਹਾਂ
ਇੱਟਾਂ ਲਾਉਣ ਦੀ ਵੀ ਕੋਈ ਵਜ੍ਹਾ ਏ, ਇੱਟਾਂ ਲਾਉਣ ਦੀ ਵਜ੍ਹਾ ਆਏ ਆ ਪਰਲੀ ਸਾਈਡ ਅਸੀਂ ਭਾਈ।
ਮੈਂ
ਨਹੀਂ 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 ਨਹੀਂ, ਇੱਟਾਂ ਲਾਉਣ ਦੀ ਵਜ੍ਹਾ ਮੈਂ ਦੱਸਦੀ ਆ।
ਹਾਂ,
ਰਾਤ ਨੂੰ ਕਈ ਵਾਰ ਮੰਮੀ ਨਾਲ ਜੁੱਧ ਹੋ ਜਾਂਦਾ, ਉੜਨਾ ਵੀ ਪੈਂਦਾ ਹੁੰਦਾ। ਉਹ ਫਿਰ ਥੱਲੇ ਪਹੀਏ ਲੱਗਦੇ, ਤਾਂ ਕਰਕੇ ਪਹਿਲੇ ਪਹਿਲੇ ਚ ਵੜਿਆ ਰਹਿੰਦਾ।
ਨਹੀਂ, ਇੱਧਰ ਭਾਈ ਸਾਡਾ ਪੋਤਾ ਪਿਆ।
ਹਾਂ।
ਉਧਰ ਪਿਆ ਜੀ ਪੋਤਾ ਭਾਈ, ਉਧਰ ਨਾ ਉਹ ਦੂਆ ਝੂਲਾ ਲਿਆਂਦਾ ਵਾ, ਉਹਦੇ ਚ ਉਹ ਪੈਂਦਾ ਨਹੀਂ ਹੈ ਆ, ਇਹਦੇ ਚ ਹਿੱਲ ਗਿਆ।
ਹਾਂ, ਇਹਦੀ ਹਾਂ ਇਹਦੇ ਇਹਦੇ ਮੈਂ ਇਹਦੀ ਸੇਵਾ ਕਰਨੀ ਪੈਂਦੀ ਹੈ।
ਹਾਂ, ਇਹਦੇ ਚ ਹਿੱਲ ਗਿਆ, ਇਹਦੇ ਚ ਵਧੀਆ ਸੌ ਜਾਂਦਾ, ਉਹ ਦੂਏ ਮਾ ਨਹੀਂ ਦੀਦੀ ਪੈਂਦਾ ਜਿਹੜਾ ਮੁੱਲ ਦਾ
ਹਾਂ
ਦੂਏ ਤਾਂ ਪੈਂਦਾ ਹੀ ਨਹੀਂ ਉਹਦਾ
ਲਿਆ।
ਫਰ- ਮੈਂ ਵੀ ਦੇਖਿਆ ਏ, ਉਹਦੇ ਚ ਪੈਂਦਾ ਇਹਦੇ ਇਹ ਕੋਈ ਫਰਕ ਤਾਂ ਹੈਗਾ ਇਹ ਝੂਲਿਆਂ
ਨਹੀਂ ਫਰਕ, ਹਾਂ ਹਾਂ
ਇਹ ਭਾਈ ਪੁਰਾਣੇ ਰਿਵਾਜ ਦਾ ਝੂਲਾ।
ਹਾਂ।
ਇਹਨੂੰ ਇਹ ਬੰਦਾ ਹੁਣ ਦਾ ਇਹ ਨਿਆਣਾ ਰਿਵਾਜ ਪੁਰਾਣਾ ਪਸੰਦ ਆ ਇਹਨੂੰ।
ਨਿਆਣਾ
ਬੰਦਾ ਹੁੜਦਾ ਹੁੜਦਾ ਬੰਦਾ।
ਆ ਸਾਡਾ ਬੰਦਾ ਬੱਚਾ ਹੁਣ ਦਾ ਏ, ਰਿਵਾਜ ਪੁਰਾਣਾ ਪਸੰਦ ਆ ਏ।
ਹਾਂ।
ਨਵੇਂ ਝੂਲੇ 'ਚ ਪੈਂਦਾ ਨਹੀਂ?
ਪੈਂਦਾ ਨਹੀਂ।
ਕਾਹਦੇ ਪਈ?
ਇਹਦੇ ਨਾਲ ਪੈ ਕੇ ਖੁਸ਼ ਆ।
ਉਹ ਪਤਾ ਨਹੀਂ ਕਿਆ ਚੱਕਰ ਆ ਜੀ ਉਹਦੇ।
ਕਮਾਲ ਦੀ ਗੱਲ ਹੈ।
ਜਦ ਮੈਂ
ਅੱਗੇ ਤਾਂ ਪੁਰਾਣੇ ਜਾਂ ਸਾਡਾ ਰਿਵਾਜ ਹੁੰਦਾ ਸਾਡੇ ਥੋੜੇ ਪਹਿਲਾਂ ਜਾਂ ਬੁੜੀਆਂ ਪਾ ਕੇ ਦਿੰਦੇ ਨੇ ਝੂਲੇ ਦਸਾਂ ਜਾਂ ਆਈ ਹੈ।
ਹਾਂ ਜੀ, ਹਾਂ। ਉਹ ਇਹ ਵੀ ਮੈਂ
ਅੱਜ ਕੱਲ੍ਹ ਦਾ ਨਿਆਣਾ
ਦੱਸਦੇ ਵੀ ਭਾਈ ਪੁਰਾਣਾ ਰਿਵਾਜ ਆ।
ਪੁਰਾਣਾ ਰਿਵਾਜ ਆ, ਹਾਂ ਜੀ।
ਵਧੀਆ, ਪੁਰਾਣੇ ਵਿਰਸੇ ਨਾਲ ਜੁੜਿਆ ਰਹੋ।
ਬਿਲਕੁਲ ਬਿਲਕੁਲ। ਮੈਂ ਇੱਕ ਦਿਨ ਹੋਰੇ ਪੰਗਾ ਲੈ ਲਿਆ ਜੀ, ਮੈਂ ਅ- ਉਹ ਕਾ- ਉਹ ਵਿੱਚ ਤੇ ਕਾਕਾ ਕੱਢਿਆ, ਮੈਂ ਚੱਕ ਕੇ ਬਿਠਾਤੀ ਵਿੱਚ ਨੂਰੂ। ਭਾਈ ਇਹ ਤਾਂ ਮੁੜ ਕੇ ਇਹੋ ਜੀ ਹਿਲੀ, ਇਹ ਤਾਂ ਨਿਕਲ ਹੀ ਨਾ ਬਾਹਰ। ਇਹਦਾ ਹੁਣ ਹੁਣ ਵੀ ਚਿੰਬੜ ਜਾਂਦੀ ਵੀ ਮੈਨੂੰ ਪਾਓ ਵਿੱਚ।
ਇਹ ਹੁਣ ਮੈਨੂੰ
ਚੜ ਜਾਂਦੀ ਆ। ਓਏ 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 ਓਏ, ਵੀਰ ਚੱਕ ਕੇ ਪਾਓ।
ਬੋ- ਬੋਲ ਬੋਲ, ਕਿਆ ਬੋਲਣ ਲੱਗੀ?
ਨੂਰ ਕਹਿੰਦੇ ਮੈਂ ਨਹੀਂ ਬੰਦ ਕਰਨਾ।
ਦੇਖਿਓ ਕਿਹਨੂੰ
ਹਾਂ ਪੁੱਤ, ਤੈਂ ਗਿਰ ਜਾਣਾ।
ਹਟ
ਬਹੁਤ ਤੇਜ਼ ਹੋ ਗਿਆ ਛਲੇਡਾ ਇਹ।
ਸਕੂਲ ਲਾਉਣੀ ਨੂੰ।
ਇਹ ਜੀਭ ਨਹੀਂ ਬਾੜਦੀ ਅੰਦਰ, ਜੀਭ ਦੇ ਕੱਢ ਕੱਢ ਕੇ ਰੱਖਦੀ ਬਾਹਰ।
ਨਹੀਂ, ਕਦੇ ਕਦੇ ਹੀ ਕੱਢਦੀ।
ਨਹੀਂ ਨਹੀਂ, ਉਹ ਨਹੀਂ, ਰੋਜ਼ ਨਹੀਂ ਕਰਦੀ।
ਨੂਰ।
ਪੁੱਤ ਤੈਂ ਗਿਰ ਜਾਣਾ, ਨਹੀਂ ਚੜਨਾ।
ਚੜ੍ਹ
ਜ਼ੋਰ ਲਗਾ ਕੇ
ਜ਼ੋਰ ਉਹਨੇ ਪੂਰਾ ਲਾਇਆ ਵਾ।
ਨਾਨੂ ਆ ਕੇ।
ਉਹ ਹੁਣ ਜ਼ਿਆਦਾ ਜ਼ੋਰ ਲਾਉਂਦੀ, ਉਹਨੂੰ ਆਇਆ ਵੀ ਮੇਰੀ ਬੇਇੱਜ਼ਤੀ ਹੋ ਗਈ ਬੱਲੂ ਚ।
ਉਹ ਚੜ ਗਈ।
ਉਹ ਚੜ ਗਈ ਆ। ਲੈ ਬਾਈ।
ਕਿੱਥੇ ਜਾਈ ਵਿੱਚ?
ਉਤਰ ਜਾ ਪੁੱਤ, ਉਤਰ ਜਾ।
ਫੜ ਕੇ ਉਤਰੀ, ਫੜ ਕੇ।
ਇਹ ਲੈ।
ਉਤਰੀ ਜਾਂਦੀ ਆਪੇ ਹੁਣ।
ਆ ਬੜੀ ਤੇਜ਼ ਆ ਇਹ ਮੱਟੂ ਜਿਹਾ।
ਮੰਜੇ ਨੂੰ ਕਹਿ ਦਿੰਦੀ ਆ ਫੜ ਕੇ ਉਤਰੀ ਬੈੱਡ ਪਰ, ਫਿਰ ਚਾਦਰ ਫੜ ਲਈ ਘੁੱਟ ਕੇ, ਫਿਰ ਥੱਲੇ ਉਤਰਦੀ ਆ।
ਹੂੰ
ਫੇਰ ਚੜ ਗਈ।
ਪੂਰਾ ਤੇਜ਼ ਆ ਇਹ ਛਲੇਡਾ ਸਾਡਾ। ਹੂੰ।
ਉਹ ਤਾਂ ਗਿੱਜੂਗਾ ਥੱਲੇ।
ਮੈਂ ਬਹਿ ਜਾ ਚੱਲਿਆ।
ਮੈਂ ਚੱਲਿਆ।
ਤਾਇਆ ਜੀ, ਮੈਂ ਪਵਾਉਣੀ ਆ ਅੱਜ।
ਤਾਏ ਅੱਜ ਪਾ ਦੇਣੀ ਯਾਰ ਤਾਰ ਪੱਕਾ।
ਨਹੀਂ, ਤਾਰ ਲਿਆਂਦੀ ਕਿ ਲਿਆਣੀ ਹੈ?
ਨਾ ਤਾਂ ਤਾਰ ਤਾਂ ਪਈ ਆ।
ਗੱਲ ਸੁਣ।
ਹਾਂਜੀ।
ਤਾਰ ਲੰਬੀ ਥੋੜੀ ਦੋ ਚਾਰ ਕੋ ਆਏ।
ਥੋੜੀ ਲੰਬੀ ਛੱਡ ਦੂੰਗਾ।
ਘਬਰਾ ਨਾ ਤਾਂ।
ਗੱਲ ਵੇਟ ਕਰਨਾ।
ਉਹ ਮੈਨੂੰ ਤਾਂ
ਦੂਈ ਉੱਪਰਲੀ ਵੀ ਜਿਹੜੀ ਉਹ ਤੂੰਬੀ ਦੇ ਉੱਪਰ ਲਾਣੀ।
ਉਹ ਹੈਗੀ ਮੈਂ ਖੀਸੇ।
ਲਿਆ ਦੇ ਫਿਰ, ਦੇ ਪਾਈਏ ਹੁਣੇ ਹੁਣੇ ਪਾ ਲੈਣੀ ਮੈਂ ਹੀ ਲਿਆ। ਤੂੰਬੀਆਂ ਵੀ ਲਾਈਆਂ ਸੀ ਅੱਜ ਤੱਕ ਪੰਜਾਹ ਸਾਲ।
ਦੀਦੀ ਤਾਂ ਭਾਜੀ ਪ੍ਰੋਗਰਾਮ ਲਾਉਣ ਜਾਂਦੇ ਸਾਨੂੰ ਇਹ ਨਹੀਂ ਦੱਸਿਆ, ਸਾਥ ਹੀ ਉਹਲਾ ਰੱਖਿਆ।
ਤੂੰ ਵੀ ਹੀ ਵਜਾਈ ਆ ਜੀ।
ਪੰਜਾਹ ਸਾਲ ਮੈਂ ਤੂੰਬੀਆਂ ਬਣਾਈਆਂ ਤਾਂ ਦੇ ਤੂੰਬੀ ਹੈ ਤੇਰੀ ਜਾਈਏ ਜਦ ਜਦ ਯਾਰ ਜਾਂ ਪਾਰ।
ਹਾਂ।
ਪੰਜਾਹ ਸਾਲ ਹੋ ਗਏ ਤਾਏ ਨੂੰ ਵੀ ਵਜਾਉਂਦੇ।
ਜੇ ਐ ਕਹਤਾ ਨਾ ਆਰ ਨਾ ਪਾਰ ਤਾਰੀ ਕਾ, ਉਹ ਨਹੀਂ ਨਹੀਂ।
ਤਾਏ ਨੇ ਕਹਿਣਾ ਯਾਰ ਤਾਰ ਨਾ ਤੂੰ ਮੇਰੀ ਤੋੜਦੀ ਰੇਸ਼ਮ।
ਕੋਈ ਨਹੀਂ।
ਮੈਂ ਝੱਗਾ ਬਦਲਿਆ ਵਾ, ਮੈਂ ਉਹਦੇ ਵਿੱਚ ਮੇਰੇ ਖੀਸੇ ਮੇ ਉਹ ਰਹਿ ਘੋੜੀ ਦਾ ਤੈਨੂੰ ਦਿੱਤੀ ਵੀ ਪਹਿਲੀ ਤੁੰਬੀ ਕਰ ਉੱਥੇ ਉੱਪਰ।
ਦੂਏ ਹਿੱਸੇ 'ਚ ਰਹਿ ਗਈ। ਚੱਲ ਮੈਂ ਦੇਖਦਾ ਦੇਖ ਦਿੰਦਾ ਮੈਂ, ਕੋਈ ਨਹੀਂ।
ਤੂੰ ਤਾਰ ਪਾ ਦੇ, ਮੈਂ ਘੋੜੀ ਆਪੇ ਪਾ ਲੈਣੀ।
ਠੀਕ ਆ ਜੀ, ਠੀਕ ਆ।
ਹੈ ਫਿਰ ਸੈੱਟ ਵੀ ਕਰਨੀ।
ਇਹ ਭੱਜ ਗਈ ਘੋੜੀ।
ਕੋਈ
ਜੇ ਘੋੜੀ ਭੱਜ ਗਈ।
ਕਹਿੰਦਾ ਘੋੜੀ ਜੇ ਭੱਜ ਗਈ ਤੇ ਤੇ ਫੜ ਵੀ ਨਹੀਂ ਆਉਣੀ ਹੁਣ।
ਘੋੜੀ ਵਾਲਾ ਘੋੜੀ ਨੂੰ ਭੱਜਣ ਦਿੰਦਾ।
ਹਾਂ
ਹਾਂ, ਫਿਰ ਫਿਰ ਸਵਾਰ ਕਾਹਦਾ ਹੋਇਆ ਉਹ?
ਉਹਨੇ ਭੱਜ ਲੈਣਾ।
ਹਾਂ।
ਇਹ ਘੋੜੀ ਨੂੰ ਕਹਿੰਦਾ ਫੜ ਲੂਗਾ ਬਲਦਾ ਤੇ ਪਜਾਲੇ ਤੇ ਗੱਭਾ ਕਰਕੇ ਮੈਂ ਰੱਸੇ ਖਿੱਚੀ ਜਾ। ਮੈਨੂੰ ਕਹਿੰਦਾ ਕਹਿੰਦਾ ਤੇ ਰੋਕੀ ਰੋਕੀ ਬੱਚੇ ਤਾਂ ਲੰਬੇ ਭਾਈ ਬੱਚੇ ਨੂੰ ਕੁੜੇ ਵਾਲਾ ਭਾਈ ਇਹਨਾਂ ਰੱਸੇ ਖਿੱਚ ਖਿੱਚ ਹੱਥ ਕਰਦੇ ਨਾਲ ਆਪਣੇ।
ਨੂੰ ਜਿਹਨੂੰ ਦੇਖੀ ਉਹ ਚੱਲੀ ਜਾਈ ਨੂੰ।
ਅੱਛਾ।
ਆ ਖੜੀ
ਕਹਿੰਦਾ ਜਿੱਦਾਂ ਰੋਕੀ ਰੋਕੀ ਬਾਬਾ ਹੁਣ ਕਾ ਰੋਕਦੇ
ਕੁੰਡਾ ਲਾ ਦੇ ਪੁੱਤ, ਅੰਦਰ ਕੁੰਡਾ ਲਾ ਦੇ।
ਪਜਾਲੇ ਤੇ ਉਹਦੇ ਪ- ਗੱਭਾ ਕਰ ਗਿਆ।
ਬਲਦ ਵੀ ਬਹੁਤ ਵਿਗੜੇ ਵੇ ਤੇ ਬਹੁਤ ਖਰਾਬ ਬਲਦ ਤੇ ਉਹ।
ਉਹ ਨਹੀਂ, ਦੋ ਤਿੰਨ ਜਦ ਅਸੀਂ ਜਦ ਪਹਿਲਾਂ ਬਲਦ ਰੱਖਦੇ ਤੇ ਨਾ, ਜਦ ਦੋ ਤਿੰਨ ਜੋੜੇ ਤਾਂ ਇਹੋ ਜਿਹੇ ਆਏ ਨਾ ਦੀਦੀ, ਬਹੁਤ ਤੇਜ਼ ਤੇ ਉਹ ਨਵੇਂ
ਬੋਲਦਾ ਚੰਗੇ ਤੇ
ਇੱਕ ਵਾਰ ਤਾਂ ਪਾਪਾ ਪਾਣੀ ਪਿਲਾਉਂਦਾ ਤਾਂ ਆਹ ਬਲਦ ਨੂੰ ਪਾਣੀ ਲੱਗਿਆ ਵਾ ਤਾਂ ਉਹ ਨਵਾਂ ਲੱਗਿਆ ਲਿਆਉਣ, ਜਦ ਪਾਪਾ ਮੁੜ ਗਿਆ ਬਲਦ ਨੇ ਚੱਕ ਕੇ ਮਾਰ।
ਨਵਾਂ ਲਿਆਂਦਾ ਤਾ ਉਹ।
ਮੈਨੂੰ ਸਾਲੇ ਦਾ ਕਾਕਾ ਮਿਲ ਗਿਆ
ਐਨਾ ਸੁਕਰ ਮੈਸ ਖੜੀ ਤੀ ਮੂਰੇ ਨਾ ਚੋ ਹੋਤੀ
ਉਹ ਮੂਹਰੇ ਕੱਟੀ ਖੜੀ ਦੀ।
ਤਾਂ ਬਚ ਗਿਆ ਕਾਕਾ ਖੁੱਡੇ ਪਾ ਮਾਰਨ ਲੱਗੀ।
ਪੋਲਾ ਆਪਣੀ ਪੋਲਾ ਖੜੀ ਤੀ ਉਹ।
ਨਹੀਂ ਪੋਲਾ ਨਹੀਂ, ਕੱਟੀ ਦੀ, ਕੱਟੀ ਦੇ ਉੱਪਰ ਨੂੰ ਟਪਾਤਾ ਬਾਪੂ ਨੂੰ ਦੂਈ ਸਾਈਡ।
ਮੈਂ
ਮੈਂ ਦਾ ਨਾਮ ਰੱਖਿਆ ਵਾ ਤਾ।
ਬਹੁਤ ਸਾਊ ਤੀ ਮੈਸ ਉਹ,
ਹਾਂ
ਬਹੁਤ ਸਾਊ ਤੀ, ਚੰਡੀਗੜ੍ਹ ਤੋਂ ਲਿਆਂਦੀ ਤੀ ਉਹ ਬੀਬੀ ਨੇ।
ਮੈਨੂੰ ਪਤਾ ਵੀ ਨਹੀਂ ਲੱਗਿਆ ਕਦ ਗਏ ਦਾ।
ਅੱਛਾ, ਤਾਂ ਸਾਊ ਦੀ ਚੰਡੀਗੜ੍ਹ ਤੇ ਆਈ ਤੀ।
ਮਾ ਮਾਪਿਆਂ ਦੀ ਜੀ, ਮਾਪਿਆਂ ਦੀ।
ਹਾਂ, ਬਾਬਾ ਜੀ ਜਾਂ ਬਾਪੂ ਨੂੰ ਦੂਏ ਪਾਸੇ ਮਾਰਿਆ ਨਾ ਕੱਟੀ ਦੇ ਟਪਾ ਕੇ।
ਬਈ ਬਹੁਤ ਹੋਤੀ ਮੈਂ ਜਦ ਨਹਾਉਣਾ ਨਾ ਉਹਨੇ ਹੇਠਾਂ ਹੀ ਬਹਿ ਜਾਣਾ।
ਉਹਨੇ ਬਹਿ ਜਾਣਾ।
ਰਾਮ ਲੰਦੀ।
ਹੋਰ
ਅੱਛਾ, ਜਿੱਥੇ ਮਰਜੀ ਜੇ ਜਾਣਾ ਨਾ, ਇੱਕ ਵਾਰ ਹਾਕ ਮਾਰਨੀ ਭੋਲੇ, ਉਹਨੇ ਜਦੇ ਕੰਨ ਚੱਕ ਲੈਣੇ ਵੀ ਆ ਗਏ ਹੁਣ, ਬਹੁਤ
ਹੂੰ।
ਇਹ ਆ ਗਏ ਹੁਣ ਚੋਣ।
ਪਛਾਣਦੀ ਉਹ।
ਹਾਂ।
ਜਿੱਥੇ ਉਹਨੇ ਪੈਰ ਰੱਖ ਲਏ ਇੱਕ ਵਾਰੀ ਚੋਣ ਲੱਗੀ ਦੇ, ਉਹਨੇ ਹਿਲਾਉਣਾ ਨਹੀਂ ਬਾਲਟੀ, ਚਾਹੇ ਜਿੱਕਣ ਮਰਜੀ ਪਰੇ, ਉਹਨੇ ਲੱਤ ਨਹੀਂ ਚੱਕਣੀ।
ਹੂੰ, ਇਹ ਤਾਂ ਹੈ।
ਪਰ ਮੀਂਹ ਤੇ ਚੋਈ ਕਰਦੀ ਤੀ, ਮੇਰੇ ਤੇ ਤਾਂ ਚੋ ਨਹੀਂ ਸੀ ਹੁੰਦੀ ਸੀ, ਧਾਰ ਬਹੁਤ ਕੈੜੀ ਹੁੰਦੀ ਸੀ।
ਐਨੀ ਸਾਊ ਧਾਰ ਕੈੜੀ ਹੁੰਦੀ ਤੇ ਉਹਦੀ।
ਹੂੰ, ਨਹੀਂ ਉਹ ਸਾਊ ਬਹੁਤ ਹੁੰਦੀ ਸੀ।
ਹਾਂ, ਸਾਊ ਬਹੁਤ ਹੀ ਉਹ।
ਹੂੰ।
ਵੈਸੇ ਵੀ ਕਹਿੰਦਾ ਤਾਂ ਪਰ ਧਾਰ ਬਹੁਤ
ਉਹਦੀ ਉਹ ਮਾਂ ਉਹਦੀ ਉਹ ਕਹਾ ਧੀ ਹੋਈ, ਉਹੀ ਜੀ ਚੰਡਾਲਣੀ ਨਿਕਲੀ, ਉਸ ਨੂੰ ਵੇਚਣੀ ਹੋਈ।
ਹਾਂ, ਉਹਨੇ ਲੱਤਾਂ ਹੀ ਬਹੁਤ ਮਾਰੀਆਂ
ਉਹ ਬਹੁਤ ਵਿਗੜੀ ਉਹਦਾ ਲੱਤਾਂ ਹੀ ਬਹੁਤ ਮਾਰਦੀ।
ਉਹ ਤਾਂ ਖੜੀ ਹੋਣੀ।
ਹੈ ਤਾਂ। ਹਾਂ, ਉਹ ਉਹ ਇੱਕ ਹੋਰ ਗੱਲ ਆ ਦੀਦੀ, ਦੇਖ ਲੈ ਜਦ ਵੇਚੀ ਤੀ ਉਹਨਾਂ ਕੋਲ ਜਾ ਕੇ ਕਹਿੰਦੇ ਲੱਤ ਵੀ ਨਹੀਂ ਚੱਕੀ।
ਹਾਂ, ਉਹ ਉਹਨਾਂ ਕੋਲ ਹਿੱਲੀ ਨਹੀਂ, ਉਹਨਾਂ ਕੋਲ ਹਿੱਲੀ ਨਹੀਂ ਕਹਿੰਦੇ।
ਹਾਂ,
ਪਤਾ ਨਹੀਂ ਕਿਆ, ਦੇਖ ਲੈ ਖੁੰਡੇ ਦੇ ਹੀ ਬਕਸੇਸ ਤਾਂ।
ਹਾਂ,
ਸਾਡੇ ਕੋਲ ਮੈਸ ਬਹੁਤ ਵਧੀਆ ਆਈ ਸੀ ਉਹ।
ਹੂੰ।
ਹੋਰ ਨਾ ਡੰਗਰ ਨੂੰ ਕਹੇ ਪਰੇ ਜਿਹਦਾ ਲੇਖਾ ਦੇਣਾ ਉਹਦਾ ਦੇਣਾ।
ਰਵਾ ਤਾਂ ਅਸੀਂ ਰੱਖਿਆ। ਹਾਂਜੀ, ਰਵਾ ਤਾਂ ਅਸੀਂ ਰੱਖਿਆ ਪਤਾ ਵੀ ਚੱਲ ਗਾਹ ਨੂੰ ਰਵਾ ਰਹਿ ਜੂਗੀ ਨਸਲ, ਪਰ ਖੜੀ ਓ ਨਹੀਂ ਹੈ, ਅਖੀਰ ਨੂੰ ਵੇਚਣੀ ਓ ਪੈ ਗਈ।
ਵੀ ਉਹਦੀ ਕਹਾ ਮੈਸ ਕਹਾ
ਜਦ ਗੱਲ ਆਏ ਆ, ਗੱਲ ਪਤਾ ਕਿਆ ਜੀ,
ਉਹਦਾ ਜਿਹਦਾ ਲੇਖਾ ਦੇਣਾ ਉਹਦਾ ਦੇਣਾ ਜੋ ਮਰਜ਼ੀ ਕਰੋ।
ਕੋਲੇ ਜਾ ਕੇ ਟਿਕ ਵੀ ਜਾਂਦੀ ਹੈ।
ਗੱਲ।
ਇੱਕ ਦਿਨ ਵੀ, ਇੱਕ ਦਿਨ ਵੀ ਉਹਨਾਂ ਟੀਕੇ ਦੁੱਧ ਨਹੀਂ ਦਿੱਤਾ।
ਦੇਖ ਲੈ, ਝੋਟੇ ਕੇ ਮੁਕਾਬਲਾ ਕਰਦੀ ਸੀ ਉਹ ਝੋਟੇ ਗੱਲ, ਝੋਟੇ ਦਾ ਮੁਕਾਬਲਾ, ਝੋਟੇ ਨੂੰ ਆਣ ਨਹੀਂ ਤੀ ਦਿੰਦੀ ਅੰਦਰ ਝੋਟਾ ਇੰਨਾ ਤਾਂ।
ਗੱਲ ਪਤਾ ਕਿਆ ਗੱਲ ਆ, ਦਾਣਾ ਪਾਣੀ ਵੀ ਸੂਟ ਕਰਦਾ ਹੁਣ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਜਿੱਥੇ ਦਾ ਲਿਖਿਆ ਮੈਂ ਉੱਥੇ ਤੇ ਚੁਗਣਾ।
ਹਾਂ, ਗੱਲ ਪਤਾ ਕਿਆ ਜੀ, ਜਦ ਅਸੀਂ ਹੁੰਦੇ ਤੇ ਨਿਆਣੇ, ਖਾਸੀ ਟਾਈਮ ਪਹਿਲਾਂ ਦੀ ਗੱਲ ਆ ਇਹ, ਜਦ ਅਸੀਂ ਨਹੀਂ ਤੇ ਚੋਂਦੇ ਮ- ਮੈਸਾਂ, ਜਦ ਦੀਦੀ ਰਹੀਓ ਚੋਂਦੀਆਂ ਨੇ।
ਜ਼ਿਆਦੇ
ਨਹੀਂ, ਉਹ ਤਾਂ ਪਹਿਲਾਂ ਮੈਂ ਚੋਈਆਂ, ਉਹ ਤਾਂ ਖੁੱਦੀ ਲਿਆਂਦੀ ਵੀ ਤੀ, ਪਹਿਲਾਂ ਮੈਂ ਚੋਈਆਂ, ਫਿਰ ਇਹਨੇ ਚੋਈ।
ਹਾਂ, ਤਾਂ ਕਰਕੇ ਵੇਚ ਤਾਂ ਕਰਕੇ ਵੇਚਤੀ, ਜੇ ਕਿਤੇ ਅਸੀਂ ਚੋਂਦੇ ਹੁੰਦੇ ਅਸੀਂ ਕਿੱਥੇ ਵੇਚਣੀ ਸੀ, ਅਸੀਂ ਆਪੇ ਕਰ ਲੈਣੀ ਸੀ ਸਿੱਧੀ।
ਫੇਰ ਬਾਅਦ
ਉਹ ਤਾਂ ਪਹਿਲੇ ਸਮੇਂ ਦੇ, ਹੁਣ ਦੇ ਸਮੇਂ ਥੋੜੇ ਆ।
ਹਾਂ, ਉਹੀ ਗੱਲ ਆ ਨਾ।
ਹੁਣ ਤਾਂ ਕੋਈ ਛੱਡਦਾ ਨਹੀਂ ਜੋਣ ਤੇ।
ਨਹੀਂ ਪੁੱਤ,
ਬਿਲਕੁਲ ਬਿਲਕੁਲ ਹਾਂ।
ਦੇਖ ਫੇਰ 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 ਰੋਕੇ, ਫੇਰ ਰੋਕੇ ਨਹੀਂ।
ਕੌਣ ਲੈ ਗਿਆ ਚੱਕ ਕੇ? ਕੌਣ ਲੈ ਗਿਆ? ਕੌਣ?
ਐਨਕ ਤੋੜ ਦੇਣੀ।
ਹੋ ਗਿਆ, ਉਹ ਲੈ ਗਿਆ ਤਾਂ ਉਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਉਹ ਗਿਆ, ਉਹ ਗਿਆ, ਉਹ ਲੈ ਗਿਆ ਭਾਈ ਉਹ
ਹਾਂ,
ਹਿੰਦੀ ਜੀ ਕਰ ਲਈ ਮੰਮੀ ਤੁਸੀਂ।
ਖੜਾ ਹੈ।
ਕਾਂ ਲੈ ਗਿਆ ਚੱਕ ਕੇ।
ਅਜੇ ਸਮਝ ਨਹੀਂ ਆਉਂਦੀ ਹੈਗੀ ਬਿੰਦਰ, ਨਿਆਣੀ ਹੈ।
ਕਿਆ ਮੰਗਦੀ ਹੈ?
ਹਜੇ ਛੋਟੀ ਐ।
ਉਹ ਆ ਗਏ।
ਛੋ ਚੱਲ ਹੈ ਵੀ ਹਜੇ ਨਿਆਣੀ ਆ, ਪਰ
ਤਾਂ ਹੀ ਹੌਲੀ ਹੌਲੀ ਹੁਣ ਅਸੀਂ ਝਿੜਕਦੇ ਸਮਝੂਗੀ,
ਹੌਲੀ ਹੌਲੀ ਸਮਝੂਗੀ।
ਆ ਮੇਰੇ ਕੋਲ ਆ ਜਾ।
ਲੱਗ ਜਾਣਾ ਇਹਨੂੰ ਪਤਾ।
ਚੱਲ ਦੇ ਦੇ ਹੁਣ ਮੰਮੀ,
ਆ ਦੇਖ ਫੇਰ ਮਾਰਿਆ।
ਹੋਰ ਤੁਸੀਂ ਦੋ ਹਜ਼ਾਰ ਚ ਪਾਣੀ ਪਾ ਦੇਣਾ।
ਉਹ ਦੇ ਦੇ ਕਹਿੰਦੀ, ਕਹਿੰਦੀ ਦੇ ਦੇ।
ਆ ਲੈ ਲਾ, ਆ ਲੈ ਲੈ ਲੈ।
ਉਹ ਉਹਨੇ ਨਹੀਂ ਮੰਨਣਾ।
ਕਿਆ ਚੀਜ਼ ਹੈ?
ਹੈ ਹੀ ਨਹੀਂ।
ਉਹ ਹੈ ਨਹੀਂ, ਕੌਣ ਲੈ ਗਿਆ?
ਉਹ ਬਿੱਲੀ ਲੈ ਗਈ।
ਉਹ ਹਾਏ
ਆਜ
ਉਹ ਗਿ-
ਰੱਬਾ।
ਦੇਖਿਓ ਆਜ ਕਰਦੀ ਆਏ ਆਏ।
ਉਹ ਲੈ ਗਈ, ਬਿੱਲੀ ਲੈ ਗਈ।
ਆ ਜਾ।
ਹਾਂ, ਮੇਰਾ ਮੇਰਾ ਸੋਹਣਾ ਪੁੱਤ ਹੈ ਨਾ ਤੂੰ।
ਨਹੀਂ ਪੁੱਤ, ਮਾਰਨਾ
ਮੈਂ ਨੀ ਤੇਰੀ
ਮਾਰਦੀ ਆ।
ਨਹੀਂ।
ਦਾਦੀ ਫਿਰ, ਮੈਂ ਨੀ ਤੇਰੀ ਦਾਦੀ, ਮੈਂ ਨੀ ਤੇਰੀ ਦਾਦੀ ਬਣਨਾ ਫਿਰ।
ਹਾਂ
ਦੇਖੀ ਆ ਗਈ, ਆ ਗਈ।
ਆ ਗਿਆ ਲੱਡੂ, ਦੇਖ ਲੈ ਹੁਣ ਭੱਜਿਆ ਆ।
ਗਿਨੂ ਤੂੰ ਆ, ਤੂੰ ਦੇਖ ਤਾਂ ਸਹੀ ਉਰੇ ਨੂੰ ਆ।
ਗਿੰਨੂ, ਗਿੰਨੂ ਦੀ ਦਾਦੀ ਆ।
ਗਿੰਨੂ ਦੀ ਦਾਦੀ ਹੈ ਜਾਂ
ਹੋ ਜਾ ਨਾਨੀ ਕੋਲ, ਨਾਨੀ ਕੋਲ ਹੋ ਜਾ।
ਆ ਜਾ, ਆ ਜਾ ਪੁੱਤ ਤੂੰ ਆ
ਗਿੰਨੂ ਦੀ ਦਾਦੀ ਹੈ।
ਮੇਰੀ ਦਾਦੀ ਆ।
ਜਾ।
ਮੇਰੀ ਦਾਦੀ
ਉਹ ਚੱਲ ਕਹਿੰਦੀ,
ਕਹਿੰਦੀ ਚੱਲ।
ਮੇਰਾ ਪੁੱਤ ਉਹ ਹੈ ਤੇਰੀ ਕਹਿੰਦੀ ਆਪੇ ਜਾ ਤੂੰ।
ਕਹਿੰਦੀ ਚੱਲ।
ਨਾ, ਮੇਰੀ ਦਾਦੀ ਹੈ।
ਮੇਰੀ ਦਾਦੀ ਹੈ।
ਉਹ ਆ ਕਹਿੰਦੀ, ਤੇਰੀ ਮੰਮੀ ਕਹਿੰਦੀ ਉੱਧਰ ਆ।
ਮੇਰੀ ਭੂਈ ਨੂਰ, ਮੇਰੀ ਭੂਈ ਹੈ।
ਹਾਂ,
ਓਹ।
ਬੂਈ ਵੀ ਨਹੀਂ ਮੱਲਣ ਦੇਣੀ ਉਹਨੇ।
ਦਾਦੀ।
ਆ
ਆਏ।
ਮੇਰੀ ਆ ਬਈ, ਆ ਮੇਰੀ ਆ ਬਈ।
ਆ ਮੇਰੀ ਕਹਿੰਦੀ।
ਬਹੁਤ ਤੇਜ਼ ਆ ਮੱਟੂ ਜਾ।
ਮੇਰੀ ਮੰਮਾ ਹੈ, ਮੇਰੀ ਹੈ।
ਓ ਓ
ਉਹ ਆ ਕਹਿੰਦੇ ਤੇਰੀ ਕੁੜੀ ਆ। ਇਹ ਬਾਈ ਬੜੀ ਤੇਜ਼ ਆ ਮੱਟੂ ਸਾਡਾ।
ਇਹ ਟੂਟੀ ਹੋ ਗਈ ਪੂਰੀ।
ਮੰਨਣ ਵੀ ਨੀ ਦੇਣਾ ਕਿਸੇ ਨੂੰ।
ਹਾਂ ਬਸ, ਜਾਂ ਗੱਲ ਦਿਮਾਗ ਚੋਂ ਨਿਕਲ ਗਈ ਫੇਰ ਨਿਕਲ ਗਈ।
ਚਾਰ ਹੁਣ ਗੁੱਸਾ ਉਤਰ ਗਿਆ। ਚਾਰ
ਪਹਿਲਾਂ ਐਨਕਾਂ ਨੂੰ ਦੇਖ ਲਾ ਦਿਮਾਗ ਤੀਆਂ।
ਕਿੱਥੇ ਗਿਰ ਗਈ?
ਅਜੇ ਵੀ ਚੱਲ ਰਹੀ ਆ ਉਹਦੇ।
ਆ ਪਿਆ ਪੁੱਤ ਬੱਬਾ
ਹਾਂ
ਇਹਨੂੰ ਉੱਠ ਖੜ ਜਾਣ ਕੋਣੀ ਤੇ ਨਾਨੀ ਉੱਠ ਖੜ।
ਆ ਪਿਆ।
ਨਹੀਂ ਨਾ, ਐਨਕਾਂ ਐਨਕਾਂ ਨਾ ਕਰੋ, ਉਹਨੂੰ ਫੇਰ ਯਾਦ ਆ ਜਾਣੀਆਂ।
ਨਹੀਂ ਪੁੱਤ, ਨਹੀਂ ਨਹੀਂ, ਪਿੱਛੇ ਆ, ਪਿੱਛੇ ਆ, ਪਿੱਛੇ ਆ, ਖਾਸੀ ਪਿੱਛੇ ਆ।
ਇੱਕ ਗੱਲ ਹੋਰ ਭਾਈ, ਅਪ੍ਰੈਲ ਦਾ ਮਹੀਨਾ ਚੱਲਦਾ,
ਹਾਂ
ਹਾਂ,
ਵਿੱਚੇ ਤਾਂ ਵਿਆਹ ਹੋਇਆ ਤਾਂ ਅਪ੍ਰੈਲ ਚ, ਵਿੱਚੇ ਹੁਣ ਜਨਮ ਦਿਨ ਵੀ ਆ।
ਕਿਹਦਾ ਕਿਹਦਾ?
ਹੁਣ ਦੇਖ ਲਓ ਕਿਹਦਾ ਹੋਇਆ ਤਾਂ ਅਪ੍ਰੈਲ ਚ ਵਿਆਹ।
ਅਪ੍ਰੈਲ ਚ ਵਿਆਹ,
ਅਪ੍ਰੈਲ ਦਾ ਵਿਆਹ ਹੋਇਆ ਨਹੀਂ ਕਿਸੇ ਦਾ ਵੀ।
ਅਪ੍ਰੈਲ ਚ ਤਾਂ ਹੋਇਆ।
ਹਾਂ ਰੁਕ ਜਾਓ। ਹਾਂਜੀ, ਬਸ ਕੈਮਰਾ ਫੜਨਾ ਹੀ ਆਉਂਦਾ, ਗਾਲਾਂ ਕੱਢਣੀਆਂ ਹੀ ਆਉਂਦੀਆਂ।
ਮੈਨੂੰ ਮੈਨੂੰ ਕਿਆ ਪਤਾ।
ਬਹੁਤ
ਨਹੀਂ,
ਮੈਂ- ਅੱਛਾ ਮੰਮੀ ਦਾ।
ਤੇਰਾਂ ਅਪ੍ਰੈਲ ਨੂੰ ਤੇਰੇ ਪਾਪਾ ਜੀ,
ਉਹ ਹਾਂ ਭਾਈ, ਸਾਡੇ ਪਾਪਾ ਜੀ ਦਾ ਭਾਈ ਜਨਮ ਦਿਨ ਆ ਤੇਰਾਂ ਨੂੰ, ਚੌਦਾਂ ਨੂੰ,
ਹਾਂਜੀ ਹਾਂਜੀ।
ਤੈਨੂੰ ਨੀ ਪਤਾ।
ਤੇਰਾਂ ਨੂੰ।
ਤੇਰਾ ਵਿਸਾਖੀ ਹੁੰਦੀ
ਤੇਰਾਂ ਤਰੀਕ ਨੂੰ ਆ।
ਐ ਤਾਂ ਜਨਮ ਦਿਨ ਫਿਰ ਤੇਰੇ ਜੀਜੇ ਦਾ ਵੀ ਅਪ੍ਰੈਲ
ਹਾਂ,
ਤੇਰਾਂ ਦੇ ਜਾਂਦੇ ਬਹੁਤ ਇਕੱਠੇ ਹੁੰਦੇ।
ਚ।
ਤੁਹਾਡਾ ਵੀ ਤੇਰਾਂ ਦਾ ਏ।
ਮੇਰਾ ਵੀ ਤੇਰਾਂ ਦਾ, ਜੀਤੇ ਦੀ ਕੁੜੀ, ਜੀਤੇ ਦੀ ਕੁੜੀ ਦਾ ਵੀ ਤੇਰਾਂ
ਐਦਾਂ ਕਰਿਓ,
ਵਾਹ ਬਈ ਵਾਹ।
ਦਾ।
ਲੈ।
ਉਹਦਾ ਇਕੱਠੇ ਹੀ ਮਨਾਉਣਾ ਪੈਣਾ ਸਾਰਿਆਂ ਦਾ।
ਐਦਾਂ ਕਰਿਓ, ਇੱਕ ਬੜਾ ਜਿਹਾ ਕੇਕ ਲੈ ਆਏ।
ਆਹੋ, ਹੋਰ ਕਿਆ, ਦੋਹਾਂ ਜਣਿਆਂ ਤੇ ਘਟਾ ਦੇਣਾ।
ਉਧਰ ਨੂੰ ਜੀਤੇ ਦੀ ਕੁੜੀ ਦਾ ਵੀ ਹੈ।
ਇਹ ਗੱਲ ਜਨਮ ਦਿਨ ਤਾਂ ਮੰਨ ਜੂਗੇ, ਐਨੀਵਰਸਰੀ ਮਨਾਉਣੀ ਹੈ ਇਸ ਵਾਰ, ਐਨੀਵਰਸਰੀ ਮਨਾਉਣੀ ਹੈ।
ਅੱਛਾ ਜੀ। ਗੱਲ ਪਤਾ ਦੀਦੀ ਕਿਆ ਹੈ, ਮੇਨ ਗੱਲ ਆ ਜਿਹੜੀ ਸਾਨੂੰ ਪਾਪਾ ਜੀ ਔਰ ਮੰਮੀ ਦਾ ਭਾਈ ਦਿਨ ਤਰੀਕ ਤਾਂ ਪਤਾ ਨਹੀਂ ਵਿਆਹ ਦੀ, ਕਿਉਂਕਿ ਜ਼ਿਆਦਾ ਇੰਨੀ ਕੋਈ ਗੌਰ ਨਹੀਂ ਤਾਂ ਕਰਦਾ ਹੁੰਦਾ। ਅਸੀਂ ਮਹੀਨਾ ਪਤਾ ਕਰ ਲਿਆ, ਮਹੀਨਾ ਹੈਗਾ ਅਪ੍ਰੈਲ ਏ ਹੈਂ।
ਅੱਛਾ। ਅਪ੍ਰੈਲ ਹੈ।
ਅਸੀਂ ਸੋਚਦੇ ਆ ਵੀ ਹੁਣ ਜਾਂ ਤਾਂ ਵੀ ਹਜੇ ਇਹ ਵਿੱਚੇ ਆ ਗੱਲ।
ਨਹੀਂ, ਤਰੀਕ ਕਰੋ ਵਿਸਾਖੀ ਦੇ ਅੱਗੇ ਪਿੱਛੇ ਕੋਈ ਸੈੱਟ ਕਰ ਲਓ ਜਿਹੜੀ
ਉਹ
ਨਹੀਂ।
ਮਰਜ਼ੀ।
ਨਹੀਂ ਭਾਜੀ, ਮੇਰੀ ਗੱਲ ਸੁਣੋ, ਜਿੰਨੀ ਤਰੀਕ ਵੀ ਰੱਖੂਗੇ ਉਹ ਤਾਂ ਇੱਕ ਦੋ ਦਿਨ ਪਹਿਲਾਂ ਘੱਗਰਾ ਪਵਾ ਕੇ ਅੱਧਾ ਕੁੜਤਾ ਪਜਾਮਾ ਪਵਾ ਕੇ ਫੋਟੋ ਖਿਚਾਉਣੀ ਹੈ। ਤੁਸੀਂ ਦੇਖਿਆ ਤਾਂ ਸਹੀ, ਧੰਨ ਧੰਨ ਕਰਾਉਣੀ ਆ। ਸਾਡੀ ਮਾਂ ਕਿਸੇ ਨਾਲੋਂ ਘੱਟ ਆ।
ਹਾਂ, ਤੇ
ਮੈਂ ਤਾਂ ਸੋਚਿਆ ਵਾ, ਮੈਂ ਕਿਹਾ ਪਿਆ ਸਾਰਾ ਟੱਬਰ ਮੇਰੇ ਨਾਲ ਲੜੀ ਜਾਵੇ, ਤੂੰ ਮਾਂ ਨੂੰ ਦੱਸ ਆਏ ਉਹ ਘੱਗਰੇ ਪਾਉਂਦੀ, ਮੈਂ ਤਾਂ ਪਵਾ ਕੇ ਆਪਣਾ ਸ਼ੌਂਕ ਪੂਰਾ ਕਰ ਲਵਾਂ ਬਸ।
ਲਾ ਕਿੱਥੇ ਪਾਣਾ ਨਹੀਂ,
ਅਸੀਂ ਸੋਚਦੇ ਆ ਵੀ ਭਾਈ ਹੁਣ ਜਾਂ ਤਾਂ ਵੀ ਇੱਕ ਦਿਨ ਪ੍ਰੋਗਰਾਮ ਰੱਖ ਲਈਏ ਦੋਹੇ ਚੀਜ਼ਾਂ ਦਾ, ਜਾਂ ਫਿਰ ਅਲੱਗ-ਅਲੱਗ ਮਨਾਈਏ। ਉਹ ਹੁਣ ਚੱਲ ਦੇਖਦੇ, ਟਾਈਮ ਦੱਸੂਗਾ ਵੀ ਐਨੀਵਰਸਰੀ ਅਲੱਗ ਮਨਾਉਣੀ ਆ ਕਿ ਜਨਮ ਦਿਨ ਮਨਾਉਣਾ, ਵੀ ਇਕੱਠੇ ਹੀ ਮਨਾਉਣੇ ਆ। ਬਾਕੀ ਚਲੋ ਦੇਖਦੇ ਆ ਹੁਣ।
ਉਹ ਇਕੱਠੇ ਬਣਾ ਕੇ ਫਾਇਦਾ ਆ, ਇੱਕੋ ਦਿਨ ਬਣਾ ਲਓ।
ਹਾਂਜੀ, ਮੈਂ ਕਹਿੰਦਾ ਇੱਕੇ ਦਿਨ ਕੇਕ ਕੱਟ ਲੂੰਗੇ ਜੀ, ਜਾਂ ਤੁਹਾਡਾ ਵੀ ਨਾਲੇ।
ਬੜਾ ਕੇਕ ਲਿਆਵਾਂਗੇ, ਟੇਬਲ ਰੱਖ ਲੈ, ਕਿਰਪਾਨਾਂ ਲੈ ਲਵਾਂਗੇ ਤਾਂ ਸਾਰੇ ਜਣੇ।
ਇਹਦੇ ਭਾਜੀ ਦਾ ਵੀ ਨਾਲ ਇੱਧਰ ਸਪੈਸ਼ਲ ਪਾਰਟੀ ਲੈਣੀ ਆ, ਇਹਨਾਂ ਨੇ ਤਾਂ ਵਿੱਚੇ ਸਾਰ ਦੇਣਾ।
ਨਹੀਂ ਹਾਂ, ਇੱਧਰ ਤਾਂ ਫੇਰ ਹਾਂ ਅਲੱਗ ਪਾ।
ਉਹ ਸਮੇਂ ਇੱਕ ਚੀਜ਼ ਸਰ ਜਾਣਾ।
ਸਮਕਾ ਉੱਥੇ ਜਾਵਾਂਗੇ ਟੌਰ ਨਾਲ, ਐਨ ਟੌਰਾ ਕੱਢ ਕੇ।
ਹਾਂ,
ਮੈਂ ਹੀ ਪਹਿਲਾਂ ਬਿਮਾਰ ਹੋ ਜਾਂਦੀ ਆ,
ਨਾ ਨਾ।
ਜਿਹੜੀ ਕਹਿੰਦੀ ਆ ਪਹਿਲਾਂ ਹੋਈ ਬਿਮਾਰ ਹੋ ਜਾਂਦੀ, ਮੈਂ ਤੇ ਨਹੀਂ ਆ ਹੁਣ।
ਚੱਲ ਕੱਟ ਲਵਾਂਗੇ, ਭਤੀਜੀ ਦਾ ਵੀ ਕੱਟ ਲਵਾਂਗੇ ਕੇਕ, ਉਹ ਤਾਂ ਇੰਗਲੈਂਡ ਦੇ ਵਿਚਾਰੀ,
ਹਾਂ ਹਾਂ, ਆਹੋ, ਉਹਦਾ ਵੀ ਬਲੌਗ ਬਣਾ ਦੂੰਗੇ ਇੱਕ ਭਤੀਜੀ ਦਾ। ਠੀਕ ਨੀ ਜੀ?
ਓਏ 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 ਓਏ,
ਉਹਨੂੰ ਕਿਆ ਹੋਇਆ ਵਾ?
ਦੀਦੀ ਨਾਲ ਖੇਡਦੀ ਆ।
ਉਹਦਾ ਵੀ ਤੇਰਾਂ ਤਰੀਕ ਦਾ ਜਨਮ ਦਿਨ ਹੈ
ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ।
ਠੀਕ ਆ।
ਕਾਫੀ ਜਾਣਿਆਂ ਦਾ, ਮੇਰੇ ਚਾਚੇ
ਜੀਤੇ ਦੀ ਕੁੜੀ ਦਾ।
ਹੂੰ ਹੂੰ ਹੂੰ।
ਦਾ ਵੀ ਵੀਹ ਤਰੀਕ ਨੂੰ ਆ, ਕਾਫੀ ਜਾਣਿਆਂ ਦਾ ਅਪ੍ਰੈਲ ਚ।
ਫਿਰ ਇਕੱਠੇ ਇੱਕ ਹੋਟਲ ਬੁੱਕ ਕਰਾ ਲਾ, ਉੱਥੇ ਚੱਲਦੇ ਆ ਫਿਰ।
ਹੋਰ ਕੀ
ਫਿਰ ਏਦਾਂ ਹਾਲ ਹੋਣਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਚਲੋ।
ਹਾਂ ਬੋਲ।
ਹੋਟਲ ਚ ਕਰਾਓ ਸਾਰਾ।
ਹਾਂ,
ਠੀਕ ਸਾਰਾ ਹੋਟਲ
ਪੈਸੇ ਪੈਸੇ ਹੈਗੇ ਤੇਰੇ ਕੋਲ?
ਹਾਂ, ਦੋ ਹਜ਼ਾਰ ਲੱਖ ਰੁਪਏ ਆਏ।
ਦੋ ਹਜ਼ਾਰ ਲੱਖ।
ਦੋ ਹਜ਼ਾਰ ਦੋ ਹਜ਼ਾਰ ਕੇ ਹੋਟਲ।
ਦੋ ਹਜ਼ਾਰ ਕਿ ਦੋ ਹਜ਼ਾਰ ਲੱਖ?
ਦੋ ਹਜ਼ਾਰ ਲੱਖ।
ਦੋ ਹਜ਼ਾਰ ਲੱਖ।
ਬੱਲਾ ਬੱਲਾ ਦਾ, ਬਹੁਤ ਬੜੀ ਰਕਮ ਚੱਕੀ ਫਿਰਦੀ ਆ।
ਦੋ ਹਜ਼ਾਰ ਲੱਖ ਤਾਂ ਬਹੁਤ ਹੋ ਜਾਂਦਾ।
ਇਹ ਤਾਂ ਕਮਾਲੇ ਕਰਤੀ ਸਾਡੀ ਦੋਤੀ ਨੇ।
ਹਾਂ।
ਓਏ ਓਏ, ਉੱਧਰ ਵੀ ਰੇਡੂਆ ਲੱਗ ਗਿਆ।
ਕਿੱਥੇ ਬੜੀ ਵੀ ਹੈ?
ਚਲੋ ਠੀਕ ਆ ਜੀ, ਫਿਰ ਅਗਲੇ ਵਲੌਗ 'ਚ ਮਿਲਦੇ ਆ। ਇੱਧਰ ਤਾਂ ਆਇਆ ਗੱਲਾਂ ਚੱਲੀ ਜਾਣੀਆਂ।
ਹੁਣ ਛਕ
Thank you ਜੀ ਸੋ ਮਚ, ਫਿਰ ਬਾਏ ਬਾਏ।
ਕਿਆ ਹੈ ਉਰੇ?
ਹੁਣ ਛਕ ਲਈਏ ਜੀ ਅਸੀਂ ਪ੍ਰਸ਼ਾਦਾ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ 'ਚ ਤੁਹਾਨੂੰ।
ਬਾਏ।
ਸਤਿ ਸ਼੍ਰੀ ਅਕਾਲ ਜੀ।
ਤੂੰ।